ਹੈਲੋ ਜੀ, Mr and Mrs Dhaliwal vlog ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। I hope ਕਿ ਸਾਰੇ ਜਾਣੇ ਵਧੀਆ ਹੋਵੋਗੇ। ਸੋ ਆਪਾਂ ਚੱਲੇ ਆਂ ਭੂਆ ਜੀ ਹੁਣਾਂ ਕੋਲ। ਕਾਫੀ ਟਾਈਮ ਹੋ ਗਿਆ ਸੀਗਾ, ਉਹਨਾਂ ਨੂੰ ਆਪਾਂ ਮਿਲੇ ਨਹੀਂ ਸੀਗੇ। ਸੋ ਉਹਨਾਂ ਦਾ ਆਇਆ ਸੀ ਆਪਾਂ ਨੂੰ ਫੋਨ ਸਵੇਰੇ, ਤਾਂ ਆਪਾਂ ਚੱਲੇ ਆਂ ਉਹਨਾਂ ਨੂੰ ਮਿਲਣ। ਨਾਲ ਆਪਣੇ ਹਰਕੀਰਤ, ਹਰਕੀਰਤ ਦੇ ਪਾਪਾ ਚਲਾ ਰਹੇ ਨੇ ਗੱਡੀ। ਸੋ ਆਪਾਂ ਮਿਲਦੇ ਆਂ ਉਹਨਾਂ ਨੂੰ, ਰਸਤੇ ਦੇ ਵਿੱਚੋਂ ਲੈਂਦੇ ਹਾਂ ਆਪਾਂ ਫਰੂਟ। ਤੇ ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਹੈ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਚੈਨਲ ਨੂੰ ਕਰ ਲਿਆ ਕਰੋ ਸਬਸਕ੍ਰਾਈਬ। ਸੋ ਮਿਲਦੇ ਹਾਂ ਤੁਹਾਨੂੰ ਅੱਗੇ ਜਾ ਕੇ, ਬਣੇ ਰਹੋ ਵੀਡੀਓ ਦੇ ਨਾਲ। ਸੋ ਗਾਇਸ, ਆਪਾਂ ਕਰ ਲਿਆ ਪਿੰਡ ਦੇ ਵਿੱਚ ਐਂਟਰ। ਇਹ ਹੈ ਭੂਆ ਜੀ ਦੇ ਪਿੰਡ ਦਾ ਗੁਰੂ ਘਰ। ਸੋ ਦੇਖੋ ਤੁਸੀਂ।
ਹਾਂਜੀ ਗਾਇਸ, ਤਾਂ ਆਪਾਂ ਨੇ ਕਰ ਲਈ ਹੈ ਘਰ ਦੇ ਵਿੱਚ ਐਂਟਰੀ। ਅੰਦਰ ਜਾ ਕੇ ਤੁਹਾਨੂੰ ਭੂਆ ਜੀ ਨਾਲ ਹੀ ਮਿਲਵਾਉਂਦੇ ਹਾਂ ਆਪਾਂ। ਸੋ ਭੂਆ ਜੀ ਆਪਣੇ ਕਾਫੀ ਦਿਨਾਂ ਦੇ ਵੇਟ ਕਰ ਰਹੇ ਸੀਗੇ ਆਪਣੀ। ਇਹ ਹੈਗੀ ਆ ਭੂਆ ਜੀ ਦੀ ਕੋਠੀ ਤੇ ਇਹ ਹੈਗੇ ਨੇ ਭੂਆ ਜੀ ਦੀ ਨੂੰਹ ਤੇ ਇਹ ਛੋਟੀ ਭੂਆ ਜੀ ਦੀ ਨੂੰਹ ਨੇ। ਸੋ ਆਪਾਂ ਗੱਲਾਂ ਬਾਤਾਂ ਮਾਰ ਰਹੇ ਸੀਗੇ, ਨਾਲੇ ਪੀ ਲਈ ਸੀ ਚਾਹ। ਇੰਨੇ ਨੂੰ ਭੂਆ ਜੀ ਆਪਾਂ ਨੂੰ ਕਹਿੰਦੇ, ਤੁਸੀਂ ਜਾ ਕੇ ਉੱਪਰ ਵੀ ਦੇਖ ਕੇ ਆਓ, ਆਪਾਂ ਨੇ ਤਿਆਰ ਕਰਵਾਏ ਨੇ ਰੂਮ। ਸੋ ਇੱਧਰ ਦਿਖਾਉਂਦੇ ਹਾਂ ਆਪਾਂ ਤੁਹਾਨੂੰ, ਜਿੱਧਰ ਆਪਾਂ ਬੈਠ ਕੇ ਮਾਰੀਆਂ ਸੀ ਗੱਲਾਂ, ਉਹ ਹੈਗੀ ਆ ਦੂਜੀ ਭੂਆ ਜੀ ਦੀ ਕੋਠੀ, ਜੋ ਕਿ ਹੁਣ ਇਸ ਦੁਨੀਆ 'ਚ ਨਹੀਂ ਰਹੇ। ਸੋ ਗੱਲਾਂ ਬਾਤਾਂ ਮਾਰੀਆਂ ਤਾਂ ਆਪਾਂ ਨੇ ਇੱਕ ਰੂਮ ਇਹਨਾਂ ਨੇ ਆ ਉੱਪਰ ਤਿਆਰ ਕਰਵਾਇਆ। ਉੱਪਰ ਹਲੇ ਕੁਝ ਵੀ ਨਹੀਂ ਰੱਖਿਆ, ਕਿਉਂਕਿ ਭਤੀਜੇ ਦੀ ਕਰਾਂਗੇ ਆਪਾਂ ਮੈਰਿਜ ਤੇ ਉਹਦੀ ਵਹੁਟੀ ਆਊਗੀ, ਫੇਰ ਉਹਨਾਂ ਨੂੰ ਮਤਲਬ ਕਿ ਇੱਥੇ ਸ਼ਿਫਟ ਕਰਾਂਗੇ ਉੱਪਰ ਵਾਲੇ ਕਮਰੇ ਦੇ ਵਿੱਚ। ਸੋ ਇਹ ਇਹਨਾਂ ਨੇ ਸਟੀਲ ਦੇ ਸਟੈਂਡ ਵਗੈਰਾ ਲਗਵਾਏ ਨੇ, ਪੌੜੀ ਚੜਵਾਈ ਆ ਗਈ। ਸੋ ਬੜਾ ਸੋਹਣਾ ਤਿਆਰ ਹੋ ਗਿਆ ਹੁਣ। ਇਹ ਪੱਥਰ ਵਗੈਰਾ ਲਗਵਾਇਆ, ਹੁਣ ਨਿਊ ਤਿਆਰ ਕਰਵਾਇਆ, ਕਿਉਂਕਿ ਜਦੋਂ ਸਾਡੀ ਮੈਰਿਜ ਹੋਈ ਸੀਗੀ ਉਦੋਂ ਇਹ ਬਣ ਰਹੀ ਸੀਗੀ, ਤਾਂ ਹੁਣ ਇਹਨਾਂ ਨੇ ਸਾਰੀ ਤਿਆਰ ਕਰਵਾ ਲਈ ਸੀਗੀ। ਸੋ ਇਹ ਆ ਇਹਦੀ ਫਾਈਨਲ ਪੂਰੀ ਲੁੱਕ, ਤੁਸੀਂ ਦੇਖ ਸਕਦੇ ਹੋ। ਤੇ ਇੱਧਰ ਆ ਗਏ ਸੀਗੇ ਆਪਾਂ ਬਾਹਰ। ਹਰਕੀਰਤ ਬੈਠਾ ਗੱਡੀ ਦੇ ਵਿੱਚ ਤੇ ਦੀਦੀ ਹੁਣੀਆਂ ਖੜੀਆਂ ਨੇ ਉਹਨੂੰ ਪਿਆਰ ਦੇਣ ਲਈ। ਸੋ ਮੈਂ ਦੀਦੀ ਹੁਣਾਂ ਨੂੰ ਕਿਹਾ, ਹੁਣ ਵਾਰੀ ਤੁਹਾਡੀ, ਇਹ ਹੈਗੇ ਨੇ ਆਪਣੇ ਭੂਆ ਜੀ, ਤੁਸੀਂ ਵੀ ਮਿਲ ਲਓ ਭੂਆ ਜੀ ਨੂੰ। ਸੋ ਹਰਕੀਰਤ ਕਹਿ ਰਿਹਾ ਸੀ, ਮੰਮਾ ਤੁਸੀਂ ਵੀ ਆ ਜਾਓ ਗੱਡੀ ਦੇ ਵਿੱਚ। ਸੋ ਮੈਂ ਕਹਿ ਰਹੀ ਸੀ ਕਿ ਹੁਣ ਤੁਹਾਡੀ ਵਾਰੀ ਆ, ਤੁਸੀਂ ਸਾਨੂੰ ਜ਼ਰੂਰ ਮਿਲਣ ਆਇਓ। ਤਾਂ ਇਹ ਕਹਿੰਦੇ, ਅਸੀਂ ਜ਼ਰੂਰ ਤੁਹਾਨੂੰ ਮਿਲਣ ਆਵਾਂਗੇ, ਕਿਉਂਕਿ ਅਸੀਂ ਦੋ ਵਾਰੀ ਇੱਥੇ ਆ ਚੁੱਕੇ ਹਾਂ। ਸੋ ਆਪਾਂ ਚੱਲ ਪਏ ਸੀਗੇ ਆਪਣੀ ਮੰਜ਼ਿਲ ਵੱਲ। ਉੱਪਰ ਰਹਿ ਗਿਆ ਸੀ ਆਪਣਾ ਥੋੜ੍ਹਾ ਜਿਹਾ ਸਮਾਨ, ਆਪਾਂ ਦੁਬਾਰਾ ਫੇਰ ਲੈਣ ਆ ਗਏ ਤੇ ਵੀਰ ਜੀ ਬੈਠੇ ਨੇ। ਸੋ ਆਪਾਂ ਫੇਰ ਕੈਮਰਾ ਘੁਮਾ